ਮੈਂ ਮੈਂ ਖੁਦ ਅਫਸਰਾਂ ਨਾਲ ਜਾਂਦਾ ਮੀਟਿੰਗ ਦੇ,
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ।
ਮਤਲਬ ਬੈਕਅਪ ਸੀਗੇ ਅਫਸਰ ਦੀ ਸਹਾਇਤਾ ਵਿੱਚ।
ਅੱਜ ਤਲਵੰਡੀ ਸਾਬੋ ਆਏ ਸੀ ਤਖਤ ਸ੍ਰੀ ਤਖਤ ਦਮਦਮਾ ਸਾਹਿਬ, ਗੁਰਦੁਆਰਾ ਬੁੰਗਾ ਸਾਹਿਬ, ਮਸਤੂਆਣਾ ਸਾਹਿਬ।
ਅਸੀਂ ਐਂ ਜਾ ਕੇ ਪਿੱਛੇ ਰਫਲਾਂ ਲੈ ਕੇ ਖੜ ਜਾਂਦੇ ਸੀਗੇ। ਅਫਸਰ ਮੀਟਿੰਗ ਕਰਦੇ ਇੰਗਲਿਸ਼ 'ਚ, ਸਾਨੂੰ ਥੋੜ੍ਹੀ ਸਮਝ ਆਉਂਦੀ ਸੀ ਪੰਜਾਬ ਇਹ ਚੀਜ਼ਾਂ ਉਹ ਜਦੋਂ ਕਹਿੰਦੇ ਸੀ ਨਾ, ਸਾਨੂੰ ਥੋੜ੍ਹੀ ਸਮਝ ਆਉਂਦੀ ਸੀ।
ਤੇ ਅੱਜ ਨਾ ਹਲਦੀ ਗੁੱਡਣ ਦੀ ਸੇਵਾ ਚੱਲਦੀ ਹੈ ਤੇ ਪਿੰਡ ਚੌਕ ਦੀ ਸੰਗਤ ਬੰਨੀਓ।
ਉਹ ਕਹਿੰਦੇ ਵੀ ਇਹ ਨਿਊਜ਼ 'ਚ ਵੀ ਆਈ ਆ, ਸਰਚ ਮਾਰ ਕੇ ਕਹਿੰਦੇ ਵੀ ਤੁਸੀਂ ਨਹੀਂ ਸਾਡੇ ਕੋਲ ਆਉਣਾ।
ਦੇਖੋ ਜੀ,
ਅੱਛਾ।
ਆਹ ਜਦੋਂ ਇੱਥੇ ਸਾਡੇ ਸਿੱਖ ਲਿਖੇ ਸੀ ਮੋਢੇ 'ਤੇ ਫੌਜ 'ਚ, ਕਹਿੰਦੇ ਵੀ ਆਹ ਸਿੱਖਾਂ ਨੂੰ ਭੇਜ ਦਿਓ ਸਾਡੇ ਕੋਲ,
ਅੱਛਾ।
ਅਸੀਂ ਉਹਨਾਂ ਨੂੰ ਛੱਡ ਦੂੰਗਾ, ਉਹਨਾਂ ਨੂੰ ਛੱਡ ਦਾਂਗੇ, ਤੁਹਾਨੂੰ ਨਹੀਂ ਛੱਡਦੇ।
ਉਹਨਾਂ ਦੇ ਲੈ ਲੈਣਾ ਕੀ, ਨਾਲੇ ਕਹਿੰਦੇ ਆ ਵੀ ਸਿੱਖਾਂ ਦਾ ਯਾਰ ਇਹ ਆਪਦਾ ਇਹ ਸਿੱਖਾਂ ਦਾ ਹੈ ਇਹ, ਸਿੱਖਾਂ ਦਾ ਸੂਬਾ, ਸਿੱਖਾਂ ਦਾ ਛਡਾ ਲੈਣ, ਸਾਡਾ ਛੱਡ ਦਾਂਗੇ ਅਸੀਂ।
ਉਦੋਂ ਬਾਅਦ ਉਦੋਂ ਬਾਅਦ ਸਾਡੀ ਉਦੋਂ ਬਾਅਦ ਸਾਡੀ ਯੂਨਿਟ ਨੂੰ ਅੱਗੇ ਦੂਜੀਆਂ ਯੂਨਿਟਾਂ ਨੂੰ ਤੇ ਅਸੀਂ ਪੰਜ ਕਿਲੋਮੀਟਰ ਅੱਗੇ ਬੈਠੇ ਚਾਈਨਾ 'ਚ ਬੈਠੇ, ਪੰਜ ਕਿਲੋਮੀਟਰ ਚਾਈਨਾ 'ਚ ਬੈਠੇ ਰਹੇ ਗਿਆਰਾਂ ਮਹੀਨੇ।
ਹਾਂ ਜੀ।
ਦੇਖੋ ਜੀ, ਗੁੱਡੀ ਜਾਂਦੇ ਸੰਗਤ ਪਿੰਡ ਚੌਕੇ ਦੀ। ਹਲਦੀ ਗੁੱਡਣ ਦਾ ਕੰਮ ਚੱਲਦਾ ਅੱਜ ਪਿੰਡ ਚੌਕ ਦੀ ਸੰਗਤ ਵੱਲੋਂ ਤਲਵੰਡੀ ਸਾਬੋ ਵਿਖੇ।
ਫਾਇਰ ਹੋਇਆ ਫਾਇਰ ਉਹਦੇ ਵੀ ਕਹਿੰਦੇ ਜਿਹੜਾ ਫਾਇਰ
ਓਏ ਕਾਕੇ, ਮਗਰ ਤੂੰ ਭੈਣ ਦਾ ਸਾਡਾ ਕੱਟੇ ਪਿਆ ਗਾਲੀ ਨੂੰ ਬੱਚਾ ਕੀ ਕਦੇ ਭੈਣ ਦਾ ਛੋਲਾ ਉਹ ਕਦੇ ਉਹ ਲਾ ਲੈਂਦਾ, ਕਦੇ ਉਹ ਲਾ ਲੈਂਦਾ, ਉਹ ਤੁਹਾਨੂੰ ਲੜੀ ਜਾਂਦੇ ਉੱਥੇ ਕੀ ਬਾਹਰ ਭੈਣ ਦੇ ਉਹ ਦਾਣੇ ਹੁੰਦੇ ਆ।
ਰਫਲਾਂ ਨਹੀਂ ਹੈਗੀਆਂ ਉਹਨਾਂ ਫੌਜਾਂ ਕੋਲੇ, ਬਿਨਾਂ ਰਫਲਾਂ ਤੋਂ ਬੈਠੇ ਹੁੰਦੇ ਨੇ। ਲੜਦੇ ਤਾਂ ਕਪੜੀ ਕਪੜੀ ਆਉਂਦੇ ਜਾਂਦੇ ਹੈਗੇ ਆ।
ਵਿਹਲਾ ਇਕੱਲਾ ਵਿਹਲਾ ਤੇ ਝਾੜਾ ਵਾਲਾ ਹੈ।
ਦੇਖ ਅਸੀਂ ਕੀ ਕੀਤਾ,
ਆਹ ਜੀ ਗੁਰਦੁਆਰਾ ਸਾਹਿਬ। ਇੱਧਰ ਅੰਬਾਂ ਦੇ ਬਹੁਤ ਬੂਝੇ ਨੇ ਜੀ ਦਰਖਤ।
ਜਵਾਕ ਮਿਹਨਤ ਕਰਦੇ।
ਚਲੋ ਜੀ, ਚੱਲ ਵੀ ਸ਼ੁਰਾ। ਦੇਖੋ ਜੀ, ਹਲਦੀ ਸਾਵੇਂ ਵਧੀਆ ਹੋਈ ਖੜੀ ਹੈ ਤੇ ਧੁੱਪ ਦੇ ਵਿੱਚ ਥੋੜੀ ਨਰਮ ਹੈ, ਜਿੱਥੇ ਜ਼ਿਆਦਾ ਧੁੱਪ ਪੈਂਦੀ ਹੈ। ਲੈ ਵੀ ਝਾਕੋ ਕਾਲਾ, ਤੇਰੀ ਮੂਵੀ ਬਣਾਈਏ।
ਬਣਾਓ ਜੀ ਬਣਾਓ।
ਲੈ ਵੀ ਰਾਜੂ ਝਾਕ,
ਲਓ ਜੀ ਲਓ, ਧੰਨਵਾਦ।
ਚੜਾਵਾਂਗੇ ਵੱਡੇ ਪੇਜਾਂ ਤੇ।
ਚੜਾ ਦਿਓ ਜੀ, ਚੜਾ ਦਿਓ।
ਹੱਕ ਵੀ ਆ ਭਾਈ, ਬਣਾਓ ਜੀ।
ਹੱਕ ਵੀ ਜੁੜਦੀ ਆ, ਸੇਵਾਦਾਰ ਵੀ ਜੁੜਦੇ ਆ ਫਿਰ।
ਹੋਰ ਇਹਨੂੰ ਦੇਖ ਕੇ ਹਰੇਕ ਦੇ ਭਾਵਨਾ ਜਾਗੂ ਨਾ ਮਨ ਦੇ ਵਿੱਚ।
ਹਾਂ ਸਹੀ ਗੱਲ ਆ, ਦੇਖ ਕੇ ਪੈਂਦਾ ਪ੍ਰਭਾਵ ਤਾਂ।
ਦੇਖੋ ਜੀ,
ਹਾਂ ਕੀ ਹਫਤਾ ਰਹਿ ਗਿਆ ਯਾਰ, ਸੇਵਾ ਕਰਨੀ।
ਪ੍ਰੋਗਰਾਮ ਬਣਾਉਣਾ ਪ੍ਰੋਗਰਾਮ ਕਹੇ ਜੇ ਲੱਗਿਆ ਬਣਾਉਣਾ ਹੋਵੇ ਕੁਛ ਮਕਾਨ ਮਕਾਨ ਬਣਾਉਣਾ ਹੋਵੇ ਤੇ ਮੂੰਹ ਲੱਗਦਾ ਤਾਂ ਉਹਨਾਂ ਪ੍ਰੋਗਰਾਮ ਆ ਕੰਮ ਹੈ। ਹਾਂ ਹਾਂ ਯਾਰ।
ਹਾਂ
ਹੂੰ ਸਾਰੇ ਨਹੀਂ ਭਾਵੇਂ ਬਹੁਤ ਲੱਗੇ ਪਏ
ਹਾਂ,
ਪਤਾ ਨਹੀਂ ਹੋਇਆ।
ਕੀ ਕਰਦੇ ਹੈ?
ਬਾਬੇ ਵੀ ਇੱਥੇ ਬਾਹਰ ਹੋਣਗੇ, ਅੱਡੋ ਅੱਡ ਅੱਡੋ ਅੱਡ ਹੋਣਗੇ।
ਇੱਧਰ ਮੂੰਹ ਕਰੋ।
ਕੋਈ ਨਾ, ਕਰ ਲੋ ਕਰ ਲੋ ਕੰਮ, ਗੁੱਡ ਲੋ।
ਅੱਡੋ ਦੀ ਘੁਮਾਈਆਂ ਯਾਰ।
ਬੜੇ ਗੁਰਦੁਆਰੇ ਆ, ਉਹ ਅੱਡਾ ਇੱਧਰ ਅੱਡਾ।
ਗੁੱਡੋ।
ਹਾਂ ਹਾਂ,
ਟੱਕ ਮਾਰੋ।
ਆਹ ਜੀ ਕਰਦੇ ਬੱਚੇ
ਉੱਧਰ ਕੰਮ ਕਰਦੇ ਚੌਂਕਾ ਬਸ।
ਲੈ ਵੀ ਹਰਮਨ ਗੁੱਡ। ਪੰਜਾਹ ਜਾਣੇ ਤਾਂ ਹੋਣਗੇ ਹਨਾ। ਹੂੰ ਬਾਕੀ ਕੋਈ ਚਾਹ ਪੀ ਜਾਂਦਾ, ਕੋਈ ਪਾਣੀ ਪੀ ਜਾਂਦਾ, ਕੋਈ ਗੁੱਡੀ ਜਾਂਦਾ, ਕੋਈ ਚੁਗੀ ਜਾਂਦਾ। ਦੇਖੋ ਜੀ, ਹਾਲਤ ਬਹੁਤ ਬੁਰੀ ਸੀ ਹਲਦੀ ਦੀ, ਤੇ ਇੱਧਰ ਬਣਾਤੀ ਗੱਲ ਜਵਾਨਾਂ ਨੇ ਗੁੱਡ ਕੇ। ਆਹ ਗੁੱਡੀ ਹੋਈ ਐ, ਸਾਹ ਆ ਗਿਆ ਗੁੱਡੀ ਹੋਈ ਨੂੰ ਤਾਂ। ਤੇ ਇੱਧਰ ਖੜਾ ਘਾਹ ਜ਼ਿਆਦੇ, ਮੋਥਰਾ ਜ਼ਿਆਦੇ ਆ। ਤੇ ਚੌ ਦੀ ਸੰਗਤ ਪਈ ਹੈ ਜੀ ਮੰਡੀ, ਅੱਜ ਗੁੱਡ ਕੇ ਜਾਣਗੇ ਸਾਰੀ। ਮੰਡੇ ਪਿਆ ਸੇਵਾਦਾਰ ਦਵਾ ਦੱਬ। ਕੱਲ ਪੰਨੇ ਪਿੱਛੇ ਜੇ ਖੜਾ ਹੈ।
ਮੈਂ ਇੱਧਰ ਵੜ ਗਿਆ ਸੀ ਭਾਈ।
ਚਲੋ ਚੱਲਣਾ ਹੀ ਠੀਕ ਆ, ਅੱਸੀ ਨੇ
ਮੈਂ ਪਾਣੀ ਤਾਂ ਨਹੀਂ ਪਿਆ ਕੇ ਫੇਰ ਆਇਆ।
ਫੇਰ ਆਇਆ ਸੰਗਤ ਨੂੰ ਹਨਾ, ਸੰਗਤ ਨੂੰ ਵੀ ਫਿਰ ਜ਼ਰੂਰੀ ਆ ਉਹ ਵੀ ਕੰਮ।
ਆਪਾਂ ਮਗਰੋਂ ਪੀਤਾ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਜੀ।
ਇਹਦੇ ਵਿੱਚ ਵੀਡੀਓ ਬਣਾਉਣ ਦਾ ਮਕਸਦ ਹੈ ਜੀ ਆਪਾਂ ਨੂੰ ਹਰੇਕ ਨੂੰ ਯਾਰ ਭਾਵਨਾ ਹੀ ਜਾਗਦੀ, ਆਪਣੇ ਇਤਿਹਾਸ ਨਾਲ ਬੰਦਾ ਜੁੜਿਆ ਰਹਿੰਦਾ ਹੈ ਨਾ, ਹੈ ਨਾ, ਸੇਵਾ ਕਰਨ ਦਾ ਜੀ ਕਰਦਾ ਹਰੇਕ ਦਾ। ਹਾਂਜੀ ਹਾਂਜੀ। ਆਹ ਤਾਂ ਮੇਰਾ ਜ਼ਿਆਦਾ ਵੱਧ ਹੀ ਆਊਗਾ। ਕਿਉਂ ਕਿਵੇਂ ਕੋਚੀ? ਲੈ ਮੈਨੂੰ ਪਤਾ ਝਾਕ ਮਾੜਾ ਜਿਹਾ, ਤੂੰ ਨੀਵੀਂ ਜਾਈ ਬੈਠਾ। ਆ ਜਾਓ ਚਾਚਾ ਜੀ,
ਕਿੰਨੀ ਸੰਗਤ ਹੈ ਜੀ ਸਾਰੀ?
ਦੱਸੋ ਤੁਸੀਂ ਦੱਸੋ, ਹੋਣਗੇ ਪੰਜਾਹ ਜਣੇ ਹੈ ਨਾ?
ਪੰਜਾਹ ਜਣੇ ਤਾਂ ਹੈਗੇ ਜੀ ਸਾਰੇ।
ਹੂੰ, ਬੰਦੇ ਬਹੁਤ ਆ, ਗਰਮੀ ਬਹੁਤ ਜ਼ਿਆਦਾ ਹੈ।
ਬਹੁਤ ਹੈ ਬੰਦੇ ਤਾਂ, ਗਰਮੀ ਬਹੁਤ ਹੈ। ਦੇਗ ਦੂਗ ਛਕੀ ਸਾਰਿਆਂ ਨੇ?
ਹਾਂ ਜੀ,
ਚਟਨੀ ਬਹੁਤ ਸਵਾਦ ਸੀ। ਜੇ ਵੀਡੀਓ ਬਣਾਉਣੀ ਹੋਵੇ ਪਾਵਾਂਗੇ ਤਾਂ ਸਹੀ, ਬੋਲ ਕੇ ਪਾਓ ਯਾਰ।
ਨਹੀਂ ਠੀਕ ਹੈ, ਠੀਕ ਹੈ ਗੱਲ। ਜਿਹੜਾ ਜਿਹੜਾ ਆਪਣਾ ਬੋਲਣਾ ਸੀ ਉਹ ਬੋਲੇ ਆਪਾਂ। ਹੂੰ, ਨਾ ਬਸ ਬੋਲਤਾ ਜਿਹੜਾ ਕੁਛ ਬੋਲਣਾ ਸੀ। ਬਾਹਲਾ ਧਾਰਮਿਕ ਵੀਡੀਓ ਵਿੱਚ ਜ਼ਿਆਦਾ ਨਹੀਂ ਨਾ ਬੋਲਿਆ ਜਾਂਦਾ। ਹੂੰ, ਨਾ ਐਡਿਟ ਕਰਨ ਦੀ ਤਾਂ ਲੋੜ ਨਹੀਂ ਹੈਗੀ।
ਪਰ ਐ ਨਹੀਂ ਪਤਾ ਜੀ
ਇਹਦਾ ਦਿਖਾਤਾ ਜਿਹੜਾ ਕੁਛ ਆਪਣੇ ਸਾਹਮਣੇ ਸੀ, ਬਸ ਆਹੀ ਕੁਛ ਹੁੰਦਾ ਇਹਦਾ।
ਇਹ ਨਹੀਂ ਪਤਾ ਚੱਲਦੇ ਚ ਕੁਛ ਨਾ ਕੋਈ ਹੋਰ ਬੋਲ।
ਨਾ ਨਾ, ਉਹ ਤਾਂ ਮਾੜੀ ਗੱਲ ਹੁੰਦੀ ਫਿਰ ਬੋਲਣ ਦਾ ਜੀ।
ਪਾਣੀ ਤਾਂ ਪੀ ਲਿਆ।
ਤੁਸੀਂ
ਪੀ ਕੀ ਤੁਰਿਆ।